ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਡੀਐਸਪੀ ਸਰਵਣ ਸਿੰਘ ਬੱਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਤੇ ਏਐਸਆਈ ਸੁਰਿੰਦਰ ਮੋਹਨ ਨੇ ਪੁਲਿਸ ਪਾਰਟੀ ਸਮੇਤ ਪਿੰਡ ਸੰਗ ਢੇਸੀਆਂ ਵਿਖੇ ਜੋਗਿੰਦਰਪਾਲ ਸੰਨੀ ਦੇ ਘਰ ਰੇਡ ਕੀਤੀ, ਜਿੱਥੋਂ ਕਿ ਚਾਰ ਦੋਸ਼ੀ ਜੋਗਿੰਦਰਪਾਲ ਸੰਨੀ ਵਾਸੀ ਪਿੰਡ ਸੰਗ ਢੇਸੀਆਂ, ਮਨਦੀਪ ਕੁਮਾਰ ਮਨੀ ਪਿੰਡ ਸੰਗ ਢੇਸੀਆਂ, ਦੀਪਕ ਸਰੋਏ ਵਾਸੀ ਪਿੰਡ ਸਰਗੁੰਦੀ, ਗੁਰਮੁਖ ਸਿੰਘ ਮੁਖਾ ਵਾਸੀ ਪਾਸਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਪਾਸੋਂ ਦੋ ਪਿਸਤੌਲ, ਚਾਰ ਜਿੰਦਾ ਕਾਰਤੂਸ, ਇੱਕ ਖੋਲ ਕਾਰਤੂਸ, ਤਿੰਨ ਦਾਤਰ ਤੇ ਦੋ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਹਨ। ਡੀਐਸਪੀ ਸਰਵਣ ਸਿੰਘ ਬੱਲ ਨੇ ਅੱਗੇ ਦੱਸਿਆ ਕਿ ਇਹਨਾਂ ਨੇ ਫਗਵਾੜਾ, ਗੁਰਾਇਆ, ਨੂਰਮਹਿਲ, ਫਿਲੌਰ, ਨਕੋਦਰ, ਕਰਤਾਰਪੁਰ ਦੇ ਵਿੱਚ ਕਰੀਬ ਪੰਜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਇਹਨਾਂ ਸਾਰਿਆਂ ਖਿਲਾਫ ਉੱਨੀ ਮੁਕੱਦਮੇ ਦਰਜ ਹਨ ਤੇ ਇਹ ਜ਼ਮਾਨਤ ਤੇ ਜੇਲ੍ਹ ਚੋਂ ਬਾਹਰ ਆਏ ਹਨ। ਇਸ ਦੇ ਨਾਲ ਹੀ ਦੋ ਹੋਰ ਦੋਸ਼ੀ ਰਣਵੀਰ ਸਿੰਘ ਵਾਸੀ ਪਿੰਡ ਢੀਂਡਸਾ ਤੇ ਬਲਜਿੰਦਰ ਕੁਮਾਰ ਵਾਸੀ ਦਾਦੂਵਾਲ ਫਰਾਰ ਹਨ, ਜਿਨ੍ਹਾਂ ਨੂੰ ਜਲਦੀ ਫੜ ਲਿਆ ਜਾਵੇਗਾ। ਚਾਰ ਦੋਸ਼ੀਆਂ ਨੂੰ ਫਿਲੌਰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮ- ਮਾੜੇ ਅਨਸਰਾਂ ਦੇ ਨਸ਼ਾ ਵਿਰੁੱਧ ਚਲਾਈ ਗਈ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ ਜੋ ਇੰਸਪੈਕਟਰ ਸਿਕੰਦਰ ਸਿੰਘ ਐਸਐਚਓ ਗੁਰਾਇਆ ਅਤੇ ਉਸ ਦੀ ਟੀਮ ਏਐਸਆਈ ਸੁਰਿੰਦਰ ਮੋਹਨ ਨੇ ਕਾਰਵਾਈ ਕਰਦਿਆਂ ਹੋਇਆਂ ਪਿੰਡ ਸੰਘ ਢੇਸੀਆਂ ਦਾ ਜਿਹੜਾ ਮੇਨ ਦੋਸ਼ੀ ਸੀ ਸਨੀ, ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਉਂਤਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ, ਲੁੱਟਾਂ ਖੋਹਾਂ ਕਰਦੇ ਸਨ, ਉਹਨਾਂ ਦਾ ਗੈਂਗ ਜਿਹੜਾ ਸੀ, ਉਹਨਾਂ ਨੇ ਜੇਲ੍ਹ ਤੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਆਪਰੇਟ ਕੀਤਾ ਸੀ ਤੇ ਉਸ ਨੂੰ ਉਸ ਵਿੱਚ ਉਸ ਨੂੰ ਬੂਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ, ਜਿਨ੍ਹਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ, ਇੱਕ ਖਿਡੌਣਾ ਪਿਸਤੌਲ, ਦੋ ਮੋਟਰਸਾਈਕਲ ਚੋਰੀ ਦੇ, ਤਿੰਨ ਦਾਤਰ, ਇਹ ਸਾਰਾ ਜਿਹੜਾ ਇਹਨਾਂ ਨੂੰ ਬਰਾਮਦ ਕੀਤਾ ਗਿਆ। ਇਹਨਾਂ ਇਸ ਵਿੱਚ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜੇ ਮੌਕੇ ਤੇ ਫੌਰੀ ਤੌਰ ਤੇ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤੇ ਇਹਨਾਂ ਦੇ ਅੱਗੇ ਵਿਉਂਤਬੰਦੀ ਸੀ। ਇਹਨਾਂ ਨੇ ਲੋਕਲ ਮਨੀ ਚੇਂਜਰ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਲੁੱਟਣੇ ਸੀ। ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ, ਇਹਨਾਂ ਕੋਲੋਂ ਪੱਚੀ ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰਮਹਿਲ, ਬਿਲਗਾ, ਫਿਲੌਰ, ਸ਼ਾਹਕੋਟ ਦੇ ਵਿੱਚ ਕੀਤੀਆਂ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਤਾਜ਼ੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਅਹ, ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ। ਉਹ ਤੇ ਵੀ ਰੀਸੈਂਟਲੀ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਆ। ਉਹ ਬਿੱਲਾ ਨਾਂ ਦਾ ਇੱਕ ਵਿਅਕਤੀ ਸੀ ਜਿਹਨੇ ਪੈਸੇ ਦੇ ਕੇ ਇਹਨਾਂ ਨੂੰ ਸੁਪਾਰੀ ਦਿੱਤੀ ਸੀ। ਉਹਦੇ ਤੇ ਵੱਖਰਾ ਮੁਕੱਦਮਾ ਜਿਹੜਾ ਕਰਤਾਰਪੁਰ ਦਰਜ ਹੋਇਆ। ਇਸ ਤੋਂ ਇਲਾਵਾ ਇਹ ਤਿੰਨ ਸੌ ਦੋ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚਮਕੌਰ ਸਿੰਘ ਦਾ, ਉਹਦੇ ਵਿੱਚ ਵੀ ਇਹ ਭਗੌੜੇ ਸਨ।
ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਅਰੈਸਟ ਪਾਈ ਜਾਵੇਗੀ। ਇਸ ਤੋਂ ਦੋ ਮੁਕੱਦਮੇ ਸੰਗੀਨ ਜੁਰਮ ਦੇ ਇਹਨਾਂ ਨੇ ਇੱਕ ਗੁਰਾਇਆਂ ਦੇ ਵਿੱਚ ਤੇ ਇੱਕ ਫਿਲੌਰ ਦੇ ਵਿੱਚ ਦੁਕਾਨ ਲੁੱਟੀ ਸੀ, ਉਹਦੇ ਵਿੱਚ ਵੀ ਇਹ ਭਗੌੜੇ ਸਨ, ਉਹਨਾਂ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਵੇਗੀ।
ਸਰ, ਇਹ ਪਹਿਲਾਂ ਕਿੰਨੇ ਕੁ ਪਰਚੇ ਇਹਨਾਂ ਦੇ ਦਰਜ ਹੈਗੇ?
ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇ ਤੇ ਇਹਨਾਂ ਦੇ ਉੱਨੀ ਮੁਕੱਦਮੇ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਉੱਨੀ ਮੁਕੱਦਮੇ ਦਰਜ ਨੇ ਤੇ ਇਹ ਜੇਲ੍ਹ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਇਹ ਜ਼ਮਾਨਤ ਤੇ ਆਏ ਨੇ ਤੇ ਆ ਕੇ ਇਹਨਾਂ ਨੇ ਇੱਕ ਗੈਂਗ ਆਪਰੇਟ ਕੀਤਾ, ਨਵਾਂ ਗੈਂਗ ਬਣਾਇਆ ਆਪਣਾ, ਉਹਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ।
ਬੇਸਿਕਲੀ ਵੀ ਸੁਪਾਰੀ ਕਿਲਰ ਚ ਕੀ ਕਰਦੇ ਸੀ? ਪੈਸੇ ਲੈ ਕੇ ਨਸ਼ੇ ਕਰਦੇ ਸੀ?
ਇਹ ਸੁਪਾਰੀ ਲੈ ਕੇ ਵੀ ਸੱਟਾਂ ਮਾਰਦੇ ਨੇ, ਕਤਲ ਕਰਦੇ ਨੇ। ਇਸ ਤੋਂ ਇਲਾਵਾ ਇਹ ਜਿਹੜਾ ਰਾਹਗੀਰ ਆ ਉਹਨਾਂ ਨੂੰ ਲੁੱਟਣਾ, ਪਲੱਸ ਆਪਣਾ ਪਲਾਨ ਕਰਕੇ ਜਿਹੜੀ ਇਹਨਾਂ ਦੀ ਨਵੀਂ ਪਲੈਨਿੰਗ ਸੀ, ਜਿਹੜਾ ਕਿ ਇਹ ਅਸੀਂ ਗੈਂਗ ਜਿਹੜਾ ਇਹ- ਇਹਨੂੰ ਬੂਸਟ ਕੀਤਾ ਹੈਗਾ, ਇਹਦੇ ਵਿੱਚ ਇਹਨਾਂ ਨੇ ਲੋਕਲ ਤੇ ਆਲੇ ਦੁਆਲੇ ਦੇ ਥਾਣਿਆਂ ਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸੀ, ਮਨੀ ਚੇਂਜਰ ਵਗੈਰਾ ਲੁੱਟਦੇ ਸੀ।
ਇਹਨਾਂ ਦਾ
ਉਹ ਇਹਨਾਂ ਦਾ ਸਰਗਣਾ ਹੈਗਾ, ਉਹਦੇ ਨਾਲ ਇਹ ਕੰਮ ਕਰਦੇ ਨੇ।
ਕਿੰਨੇ ਫੜੇ ਜੀ ਹੁਣ?
ਹੁਣ ਅਸੀਂ ਚ- ਇਹ ਛੇ ਦੋਸ਼ੀਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਚਾਰ ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕਰ ਲਏ ਨੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵਾਰਦਾਤ ਕਰਨ ਦੇ ਕੀ ਇਹਨਾਂ ਦਾ ਅੱਗੇ ਮਨਸੂਬੇ ਸਨ ਤੇ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ, ਉਹ ਕਲੀਅਰ ਕੀਤੀਆਂ ਜਾਣਗੀਆਂ।
ਤੇ ਇੰਨੀਆਂ ਵਾਰਦਾਤਾਂ ਤੋਂ ਇਲਾਵਾ ਸਰ, ਫਿਰ ਇਹਨਾਂ ਕੋਲ ਕਰਨ- ਕੋਈ ਕਰੰਸੀ ਵੀ ਬਰਾਮਦ ਹੋਈ ਹੈ ਕੋਈ ਇਹਨਾਂ ਤੋਂ?
ਵੈਪਨਸ ਕਿੱਥੋਂ ਲੈ ਕੇ ਆਏ ਨੇ?
ਨਹੀਂ, ਹਲੇ ਕੋਈ ਇਹੋ ਜਿਹੀ ਕਰੰਸੀ ਇਹਨਾਂ ਕੋਲ ਨਹੀਂ ਹੋਈ। ਇਹਨਾਂ ਕੋਲ ਸਿਰਫ ਵੈਪਨ ਤੇ ਜਿਹੜੇ ਇਹਨਾਂ ਕੋਲ ਮੋਟਰਸਾਈਕਲ ਆ ਚੋਰੀ ਦੇ ਜਾਂ ਜਿਹੜੇ ਸ਼ਾਰਪ ਹਥਿਆਰ ਵਰਤਦੇ ਸਨ, ਉਹ ਬਰਾਮਦ ਕੀਤੇ ਗਏ।
ਵੈਪਨ ਕਿੱਥੋਂ ਲੈ ਕੇ ਆਏ ਸੀ, ਪਤਾ ਲੱਗਾ ਹੋਊਗਾ ਕੁਝ?
ਇਹ ਵੈਪਨ ਜਿਹੜੇ ਅਦਰ ਸਟੇਟ ਤੋਂ ਲੈ ਕੇ ਆਏ ਆ। ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲ ਜਿਹੜੇ ਇਹ ਪਿਸਟਲ ਹੈਗਾ, ਇਹ 'ਚ ਚਾਰ ਜਿਹੜੇ ਉਹ ਜਿੰਦਾ ਕਾਰਤੂਸ ਹੈਗੇ ਨੇ, ਰੌਂਦ ਨੇ, ਤੇ ਇੱਕ ਜਿਹੜਾ ਕਾਰਤੂਸ ਹੈਗਾ ਜਿਹੜਾ ਚੱਲਿਆ ਹੋਇਆ, ਜਿਹੜਾ ਕਿ ਇਹਨਾਂ ਨੇ ਟੈਸਟ ਕੀਤਾ ਸੀ ਵੀ ਵੈਪਨ ਠੀਕ ਚੱਲਦਾ।
ਕਿੰਨੇ ਸੁਪਾਰੀ ਕਿੰਨੇ ਲਈ ਸੀ ਜਿਹੜਾ ਕਰਤਾਰਪੁਰ ਹੈ ਜੀ, ਉਹ ਵੀ ਕੋਈ ਰਿਕਵਰੀ ਹੋਈ ਇਹਨਾਂ ਤੋਂ ਕੁਛ?
ਉਹ ਅਸੀਂ ਉਹਦੇ ਤੇ ਉਹਦੇ ਤੇ ਫੌਰੀ ਤੌਰ ਤੇ ਅਸੀਂ ਜਦੋਂ ਪੁਲਿਸ ਰਿਮਾਂਡ ਲਵਾਂਗੇ ਤੇ ਅਹ, ਫਿਰ ਅਹ, ਅੱਗੇ ਤੁਹਾਨੂੰ ਇਹਦੇ ਬਾਰੇ ਅਸੀਂ ਦੱਸਾਂਗੇ ਸਾਰਾ ਵੀ ਕੀ ਸੁਪਾਰੀ ਲਈ ਸੀ, ਕਿੰਨੇ ਪੈਸੇ ਲਏ ਸੀ, ਉਹ ਸਾਰਾ ਕਲੀਅਰ।
ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਜੇਲ੍ਹਾਂ 'ਚ ਹੋ ਕੇ ਆਏ ਨੇ, ਤਾਂ ਸੁਪਾਰੀ ਲੈ ਕੇ ਕਿਲਿੰਗ ਕਰਦੇ ਨੇ, ਹਥਿਆਰਾਂ ਵੀ ਇਹਨਾਂ ਕੋਲ ਬਰਾਮਦ ਹੋਏ ਆ। ਕਿਸੇ ਗੈਂਗ ਨਾਲ ਰਿਲੇਟਡ ਤੇ ਕਿਸੇ ਵੱਡੇ ਗੈਂਗ ਨਾਲ?
ਇਹਨਾਂ ਦਾ ਮੈਂ ਦੱਸਣਾ ਚਾਹੁੰਦਾ ਵੀ ਇਹ ਜੇਲ੍ਹ ਚੋਂ ਆਏ ਨੇ, ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ। ਇਹ ਛੇ ਬੰਦਿਆਂ ਨੇ ਇਹਨਾਂ ਦਾ ਆਪਣਾ ਗੈਂਗ ਜਿਹੜਾ ਸੀ ਉਹਨੂੰ ਖੁਦ ਬਣਾਇਆ ਸੀ। ਇਹ ਕਿਸੇ ਹੋਰ ਫਰਦਰ ਗੈਂਗ ਕਿਸੇ ਨਾਲ ਸੰਬੰਧ ਨਹੀਂ ਸੀ ਰੱਖਦੇ।
ਖੁਦ ਹੀ ਚੱਲਦੇ ਸੀ, ਕਿਸੇ ਲਿੰਕ ਨਾਲ ਨਹੀਂ, ਕਿਸੇ ਨਾਲ ਨਹੀਂ।
ਬੜੀ ਯੰਗ ਏਜ ਦੇ ਲੱਗਦੇ ਜੀ। ਕੰਮਕਾਰ ਅਹ, ਕੀ ਹੈਗਾ, ਪਿਛੋਕੜ ਕੀ ਹੈਗਾ ਇਹਨਾਂ ਦਾ?
ਪਿਛੋਕੜ ਇਹਨਾਂ ਦੀ ਮਾੜੀ ਹੈ ਜੀ। ਇਹਨਾਂ ਤੇ ਆਲਰੇਡੀ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਤੇ ਲੜਾਈ ਦੀਆਂ ਐਫ ਆਈ ਆਰਾਂ ਦਰਜ ਨੇ, ਉਸ ਸੰਬੰਧ ਵਿੱਚ ਹੀ ਕਤਲ ਦੇ ਨਾਲ ਸੰਬੰਧਿਤ ਹੈਗੀਆਂ, ਉਹਦੇ ਵਿੱਚ ਹੀ ਅੱਗੇ ਆਲਰੇਡੀ ਜੇਲ੍ਹ ਤੋਂ ਅਹ, ਸਜ਼ਾ ਭੁਗਤ ਕੇ ਆਏ ਹੋਏ।
Thank.